ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। punjabi ਗਾਇਕ Sarthi K ਦੀ ਹੈਲਥ ਦੇ ਵਿੱਚ ਥੋੜਾ ਸੁਧਾਰ ਹੁੰਦਾ ਵਿਖਾਈ ਦੇ ਰਿਹਾ। ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਹੋਰ ਵੀਡੀਓ ਉਹਨਾਂ ਨੇ ਸਾਂਝੀ ਕੀਤੀ ਹੈ ਔਰ ਕੈਪਸ਼ਨ ਦੇ ਵਿੱਚ ਉਹ ਕੀ ਲਿਖਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਪਹਿਲਾਂ ਇਸ ਵੀਡੀਓ ਬਾਰੇ ਗੱਲ ਕਰ ਲੈਂਦੇ ਆ। Sarthi K ਹਸਪਤਾਲ ਦੇ ਵਿੱਚ ਭਰਤੀ ਨੇ। ਹਾਰਟ ਅਟੈਕ ਆਉਣ ਦੇ ਕਾਰਨ ਉਹਨਾਂ ਨੂੰ ਕੈਨੇਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ ਤੇ ਉਹਨਾਂ ਦੀ ਸਿਹਤ ਦੇ ਵਿੱਚ ਜਿਹੜਾ ਹੌਲੀ-ਹੌਲੀ ਸੁਧਾਰ ਹੋ ਰਿਹਾ। ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਲਗਾਤਾਰ ਉਹਨਾਂ ਦੇ ਲਈ ਦੁਆਵਾਂ ਮੰਗ ਰਹੇ ਨੇ ਔਰ Sarthi K ਨੇ ਵੀ ਆਪਣੇ ਚਾਹਣ ਵਾਲਿਆਂ ਦਾ ਧੰਨਵਾਦ ਕੀਤਾ ਸੀਗਾ। ਤੇ ਹੁਣ ਇਸ ਵੀਡੀਓ ਦੇ ਵਿੱਚ Sarthi K ਹਸਪਤਾਲ ਦੇ ਵਿੱਚ ਤੁਰਦੇ ਫਿਰਦੇ ਨਜ਼ਰ ਆ ਰਹੇ ਨੇ। ਜਿਹੜੇ ਡਾਕਟਰਸ ਨੇ, ਉਹਨਾਂ ਦੀ ਹੈਲਥ ਅਪਡੇਟਸ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਨੂੰ ਚਲਾਇਆ ਫਿਰਾਇਆ ਜਾ ਰਿਹਾ ਹਸਪਤਾਲ ਦੇ ਵਿੱਚ। ਉਹਨਾਂ ਦੀ ਸਿਹਤ ਨੇ ਕਿੰਨਾ ਕੁ ਰਿਕਵਰ ਕੀਤਾ ਹੈ, ਉਸ ਬਾਰੇ ਵੀ ਗੱਲਬਾਤ ਉਸ ਵੀਡੀਓ ਦੇ ਵਿੱਚ ਚੱਲ ਰਹੀ ਹੈ। ਪਰ ਇਹ ਤੁਸੀਂ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Sarthi K ਨੂੰ ਹਸਪਤਾਲ ਦੇ ਬੈੱਡ ਤੋਂ ਉਠਾ ਕੇ ਪੂਰੇ ਹਸਪੀਟਲ ਦੇ ਵਿੱਚ ਤੁਰਾ ਕੇ ਵੇਖਿਆ ਜਾ ਰਿਹਾ ਹੈ। ਕੀ Sarthi K ਹੁਣ ਤੁਰ ਫਿਰ ਸਕਦੇ ਨੇ? ਕੀ Sarthi K ਦੀ ਸਿਹਤ ਦੇ ਵਿੱਚ ਕਿੰਨਾ ਕੁ ਸੁਧਾਰ ਆਇਆ ਹੈ? ਇਸ ਬਾਰੇ ਵੀ ਡਾਕਟਰਸ ਜਿਹੜੇ ਨੇ Sarthi K ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ Sarthi K ਦੇ ਹਾਲੇ ਵੀ ਮਸ਼ੀਨਸ ਉਵੇਂ ਹੀ ਲੱਗੀਆਂ ਹੋਈਆਂ ਨੇ ਜਿਵੇਂ ਪਹਿਲੇ ਦਿਨ ਹਾਰਟ ਅਟੈਕ ਦੇ ਆਉਣ ਕਾਰਨ ਲੱਗੀਆਂ ਸੀਗੀਆਂ, ਪਰ ਸਿਹਤ ਦੇ ਵਿੱਚ ਸੁਧਾਰ ਹੈ। Sarthi K ਨੇ ਆਪਣੀ ਪੋਸਟ ਦੇ ਉੱਪਰ ਜਿਹੜਾ ਇੱਕ ਮੈਸੇਜ, ਇੱਕ ਕੈਪਸ਼ਨ ਜਿਹੜੀ ਦਿੱਤੀ ਹੈ, Sarthi K ਲਿਖਦੇ ਨੇ, ਰਿਕਵਰੀ ਵਾਲੇ ਸਫ਼ਰ ਤੇ ਆ ਦੋਸਤੋ, ਦਿਲੋਂ ਧੰਨਵਾਦ ਤੁਹਾਡਾ ਸਭ ਦਾ, ਕਰਜ਼ਦਾਰ Sarthi K। Sarthi K ਨੇ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਪੌੜੀਆਂ ਉਤਰਦੇ ਹੋਏ, ਪੌੜੀਆਂ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ। ਹਸਪੀਟਲ ਦੇ ਵਿੱਚ ਉਹਨਾਂ ਨੂੰ ਹੱਥ ਫੜ ਕੇ ਤੁਰਵਾਇਆ ਜਾ ਰਿਹਾ ਹੈ ਤਾਂ ਕਿ ਉਹ ਜਲਦ ਰਿਕਵਰ ਕਰ ਸਕਣ। ਜੋ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ, ਉਸ ਤੋਂ ਥੋੜਾ ਬਹੁਤ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ ਹੈ Sarthi K ਨੇ। ਤੇ ਹੋਰ ਵੀ ਜੇਕਰ ਉਹਨਾਂ ਦੀ ਹੈਲਥ ਅਪਡੇਟ ਕੋਈ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੰਨੇ Sarthi K ਦੇ ਚਾਹਣ ਵਾਲੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਰਾਹੀਂ ਸਾਨੂੰ ਦੱਸ ਸਕਦੇ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।